ਅੱਜ ਸੀਐਸ ਸਟਾਫ ਵੱਲੋਂ ਸੀਐਸ ਸਟਾਫ ਮੋਗਾ ਵੱਲੋਂ ਇੱਕ ਬਹੁਤ ਵੱਡੀ ਵਿਧੀਆ ਜੋਤਨਾ ਸ਼ਬਦ ਜਿਹੜੀ ਮਹਿੰਮ ਚੱਲਦੀ ਹੈ ਉਹਦੇ ਇੱਕ ਤਾਇ ਦੀ ਕਨਫੀਮਰੀ ਹੋਈ ਹੈਗੀ ਆ ਜਿਸ ਵਿੱਚ 1 ਕਿਲੋ 270 ਗ੍ਰਾਮ ਹਿਰੋਇਨ ਸਮੇਤ ਅਸੀਂ ਤਿੰਨ ਸਮੱਗਰ ਕਾਬੂ ਕੀਤੇ ਨੇ ਇਸ ਲਈ ਫਰਦਰ ਡਿਟੇਲ ਇਹ ਇੱਕ ਸਾਨੂੰ ਸਿਕਰਟ ਇਨਫੋਰਮੇਸ਼ਨ ਦੇ ਤਹਿਤ ਇੱਕ ਅਸੀਂ ਐਫਆਈਆਰ ਰਜਿਸਟਰ ਕੀਤੀ ਹੈ ਐਫਆਈ ਨੰਬਰ 133 ਅੰਡਰ ਸੈਕਸ਼ਨ ਐਂਡੀਪੀਐਸ ਐਕਟ ਪੀਐਸਸੀਟੀ ਮੋਗਾ ਉਸਲੇ ਵਿੱਚ ਅਸੀਂ ਤਿੰਨ ਜਿਹੜੇ ਹੈਗੇ ਆ ਪਰਸਨਸ ਉਹਨਾਂ ਦੇ ਖਿਲਾਫ ਸਾਨੂੰ ਸੈਕੰਡ ਇਨਫੋਰਮੇਸ਼ਨ ਸੀ ਇਹ ਇੱਥੇ ਮੋਗਾ ਸਿਟੀ ਵਿੱਚ ਜਿਹੜੇ ਹੈਗੇ ਆ ਇਸ ਏਰੀਆ ਚ ਆ ਕੇ ਇਹ ਨਸ਼ੇ ਦਾ ਕਾਰੋਬਾਰ ਕਰਦੇ ਆ ਤੇ ਹੁਣ ਵੀ ਇਹ ਕਿਸੇ ਨੂੰ ਨਸ਼ਾ ਦੇਣ ਦੀ ਫਿਰਾਕ ਚ ਹੈਗੇ ਆ ਤੇ ਇੱਕ ਥਾਂ ਤੇ ਖੜ ਕੇ ਇਹ ਆਪਣੇ ਜਿਹੜੇ ਕਸਟਮਰ ਆ ਉਹਨਾਂ ਦੀ ਵੇਟ ਕਰਦੇ ਪਏ ਹੈਗੇ ਉਸਲੇ ਤਹਿਤ ਅਸੀਂ ਐਫ ਆਈ ਆਰ ਜਿਸ਼ਣ ਕੀਤੀ ਐਫ ਆਈ ਆਰ ਨੰਬਰ 130 ਤੇ 133 ਤੇ ਫਿਰ ਜਦ ਮੋਗਾ ਪੁਲਿਸ ਵੱਲੋਂ ਇਸੇ ਨਾਕਾ ਲਗਾਇਆ ਗਿਆ ਉੱਥੇ ਤੇ ਅਸੀਂ ਤਿੰਨ ਬੰਦਿਆਂ ਨੂੰ ਉੱਥੇ ਐਪਰੀਹੈਂਡ ਕੀਤਾ ਤੇ ਉਹਨਾਂ ਕੋਲੋਂ ਡੀਐਸਪੀ ਸਿਟੀ ਗੁਰਪ੍ਰੀਤ ਸਿੰਘ ਦੀ ਹਾਜ਼ਰੀ ਵਿੱਚ ਅਸੀਂ ਕੁੱਲ 1 ਕਿਲੋ 270 ਗ੍ਰਾਮ ਹੈਰੋਇਨ ਅੰਨਾ ਕੁੱਲ ਅਸੀਂ ਬਰਾਮਦ ਕੀਤਾ ਬੜੀ ਕਿਤੇ ਵਾਈਕਲ ਤੇ ਇਹ ਅਸੀਂ ਹਜੇ ਅੱਜ ਜਿਮਾਨ ਲੈ ਕੇ ਅੱਦੀ ਫਰਦਰ ਫਾਰਵਰਡ ਤੇ ਬੈਕਵਰਡ ਲਿੰਕੇਜ ਐਸਟੈਬਲਿਸ਼ ਕਰਦੇ ਪਏ ਹੈਗੇ ਕਿ ਅੰਦਰ ਕਿਹੜੇ ਕਸਟਮਰ ਸੀ ਤੇ ਕਿੱਥੋਂ ਪਿੱਛੋਂ ਲੈ ਕੇ ਆਏ ਸੀ ਇਹ ਦੋ ਬੰਦੇ ਜਿਹੜੇ ਹੈਗੇ ਇੱਥੇ ਮੋਗੇ ਦੇ ਰਹਿਣ ਵਾਲੇ ਹੈਗੇ ਆ ਜਿਹੜਾ ਇੱਕ ਮੇਨ ਬੰਦਾ ਹੈਗਾ ਸੀ ਆਕਾਸ਼ਦੀਪ ਪੁੱਤਰ ਦਰਸ਼ੇਮ ਸਿੰਘ ਇਹ ਜਿਹੜਾ ਵੀ ਜੀਰਾ ਫਿਰੋਜ਼ਪੁਰ ਡਿਸਟ੍ਰਿਕਟ ਦਾ ਰਹਿਣ ਵਾਲਾ ਤੇ ਦੋ ਹੈਗੇ ਜਿਹੜੇ ਗੌਤਮ ਪੁੱਤਰ ਗਗਨਦੀਪ ਸਿੰਘ ਅਤੇ ਹੁਸਨਦੀਪ ਪਰਫਾਨੀ ਪੁੱਤਰ ਗੁਰਮੀਤ ਸਿੰਘ ਇਹ ਦੋਨੋਂ ਮੋਗਾ ਸਿਟੀ ਦੇ ਰਹਿਣ ਵਾਲੇ ਆਪ ਵਿੱਚ ਲੈ ਕੇ ਬਣੇ ਇਹ ਨੇ ਦੋ ਦੋਨੋ ਆਪਸ ਚ ਹੈ ਫਰੈਂਡਸ ਨੇ ਸਾਰੇ ਤਿੰਨੇ ਆਪਸ ਚ ਜਿਹੜਾ ਗੌਤਮ ਹੈ ਉਹਨਾਂ ਦੇ ਕਿ ਦੋਤੰਦ ਕੁਝ ਦਿਨ ਪਹਿਲੇ ਜਿਹੜਾ ਮੌੜ ਤੋ ਦੇਖਿਆ ਵਾਹ ਵੈਸੇ ਨਹੀਂ ਐਸੀ ਹੈ ਜੀ ਵੈਰੀਫਾਈ ਕਰਦੇ ਪਏ ਇਹਨਾਂ ਦੇ ਉੱਪਰ ਵੈਸੇ ਜਿਹੜੇ ਦੋ ਪਰਚੇ ਰਜਿਸਟਰਡ ਨੇ ਆਕਾਸ਼ਦੀਪ ਉੱਪਰ ਐਫ ਆਈ ਆ ਨੰਬਰ 108 ਸੌਰੀ 08 ਪੋਸਟ ਕੋਡ ਜੀਰਾ ਪੋਸਟ ਕੋਡ ਤਹਿਤ ਹੈ ਜੀਰਾ ਸਿਟੀ ਚ ਤੇ ਜਿਹੜਾ ਗੌਤਮ ਉੱਪਰ ਐਨ ਡੀ ਪੈਸਟ ਹੈ ਕਿ ਇਹ ਮੁਹਾਲੀ ਜਿਹੜੀ ਐਫ ਆਈ ਆ ਸਿਸਟਮ ਸਰ ਕੋਈ ਵਾਈਕਲ ਤਾਂ ਸੀ ਆ ਪੈਰਲ ਨੇ ਇਹ ਪੈਦਲ ਖੜੇ ਸੀ ਜੋ ਇਹ ਦੱਸਿਆ ਸੀ ਸ਼ਾਇਦ ਬਸਤੇ ਆਈ ਹੈਗੀਆਂ ਬਸਤੇ ਆ ਕੇ ਇਹ ਇੱਥੇ ਇਕੱਠੇ ਹੋਏ ਹੈਗੇ ਦਿੱਲੀ ਆ सॉरी ਮੋਗਾ ਅੰਮ੍ਰਿਤਸਰ ਤੋਂ ਜਿਹੜੀ ਦਿੱਲੀ ਕਲੋਨੀ ਵਿੱਚ ਜਿਹੜੀ ਹੈਗੀ ਉਹ ਰੋਡ ਤੇ ਜਿਹੜੇ ਆ ਉੱਥੇ ਇਕੱਠੇ ਹੋਏ ਸੀ ਤੇ ਉੱਥੇ ਇਹਨਾਂ ਨੇ ਜਿਹੜੇ ਆਪਣੇ ਕਸਟਮਰ ਸੀ ਉੱਥੇ ਸ਼ਾਇਦ ਬੁਲਾਏ ਹੋਏ ਸੀ ਅਸੀਂ ਫਰਦਰ ਇਨਵੈਸਟਿਗੇਟ ਕਰਦੇ ਪਏ ਹੈਗੇ ਕਿ ਕਿਹੜੇ ਕਿਹੜੇ ਬੰਦਿਆਂ ਨੇ ਇੱਥੇ ਆਉਣਾ ਸੀ ਜਾਂ ਕਿਹੜੇ ਇਹਨਾਂ ਦੇ ਕਸਟਮਰ ਲੈ ਕੇ ਸੀ ਜਿਨ੍ਹਾਂ ਨੇ ਇਹਨਾਂ ਤੋਂ ਸਮਾਨ ਲੈਣਾ ਸੀ ਘਰ ਜਿ ਸੀਗੇ ਅरेस्ट ਕੀਤਾ ਕਿ ਇਹਨੂੰ ਨਾਕਾ ਬੰਦੀ ਤਰ੍ਹਾਂ ਕੀਤਾ ਤੇ ਕੋਈ ਵਿਕਲਪ ਦੇ ਸੀ ਕਿ ਨਹੀਂ ਨਹੀਂ ਇਹ ਤੁਹਾਨੂੰ ਦੱਸਿਆ ਨਾ ਇਹ ਪੈਦਲ ਉੱਥ ਵੇਟ ਕਰਦੇ ਪਏ ਸੀ ਇਹ ਰੋਡ ਤੇ ਵੇਟ ਕਰਦੇ ਪਏ ਸੀ ਮਸਟ ਵੀ ਹੈ ਸ਼ਾਇਦ ਵਾਸਤੇ ਆਏ ਹੈਗੇ ਜੀਰਾ ਮੈਂ ਜੀਰਾ ਵੀ ਨੇੜੇ ਪੈਂਦਾ ਹੈਗਾ ਤੇ ਦੋ ਬਾਕੀ ਜਿਹੜੇ ਹੈਗੇ ਇੱਥੇ ਆਪਣੇ ਲੋਕਲ ਹੈਗੇ ਮੁਗਧੋ ਇੱਥੇ ਇਕੱਠੇ ਹੋਏ ਸੀ ਸਰ ਕੋ ਬੰਦੇ ਨੇ ਦੇਣੀ ਸੀ ਜਾਂ ਅਲੱਗ-ਅਲੱਗ ਕੋਈ ਬੰਦੇ ਨੇ ਨਹੀਂ ਇਹ ਜੀ ਵੈਰੀਫਾਈ ਕਰਦੇ ਪਏ ਹੈਗੇ ਇਨਵੈਸਟੀਗੇਸ਼ਨ ਡਿਪਾਰਟਮੈਂਟ ਇਹਦੇ ਵਿੱਚ ਦੋ ਦੋ ਜਿਹੇ ਫੋਨ ਇੱਕ ਇੱਕ ਜਿਹੜਾ ਫੋਨ ਹੈਗਾ ਸਾਨੂੰ ਰਿਕਵਰ ਹੋਇਆ ਹੈ